ਗਿਆ। ਲਓ ਜੀ ਮਿੱਤਰੋ, ਬਲੌਗ ਦੀ ਕਰਦੇ ਆਂ ਸਟਾਰਟਿੰਗ। ਸਤਿ ਸ੍ਰੀ ਅਕਾਲ ਸਾਰੇ ਵੀਰੋ ਨੂੰ, ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਕਬੂਤਰ ਦਿਖਾ ਦਾਂ ਪਹਿਲਾਂ ਤੁਹਾਨੂੰ। ਕੱਲ੍ਹ ਰੇਤਾ ਰੂਤਾ ਪਾਤਾ। ਦਾਣੇ ਹੁਣ ਪਾਏ ਆ ਇਹਨਾਂ ਨੂੰ। ਪਾਣੀ ਪਾਤਾ ਤਾ? ਪਾਣੀ ਪਾ ਦੀਂ ਬਸ। ਦੇਖੋ ਸੁੱਕੇ ਆ ਨਾ ਹੁਣ ਐਨ ਖਾਨੇ ਲੈ। ਐਨ ਓਕੇ ਕਰਤਾ। ਦੇਖੋ ਤਾਂ ਫਿਰ ਸਾਫ ਸੁਥਰੇ ਐਨ। ਪਾਣੀ ਪਾ ਦੀਂ, ਜਮੀ ਖਤਮ ਹੈ। ਆਂਡੇ ਉਂਡੇ ਨੂੰ ਬੈਠਣ ਲੱਗ ਗਏ ਤੇ ਧਰ ਲੈਣਗੇ ਹੁਣ ਆਂਡੇ 5-4 ਦਿਨ ਚ। ਇੱਕ ਵਾਰੀ ਮੈਂ ਤੁਹਾਡੀ ਘੋੜੀਆਂ ਤੇ ਨਿਗਾਹ ਮਰਾ ਦਿੰਦਾ, ਉਹ ਤੋਂ ਬਾਅਦ ਨਵੇਂ ਮੈਂਬਰ ਤੇ ਨਿਗਾਹ ਮਰਾਵਾਂਗੇ। ਹੈਂ? ਹਾਂ ਬਈ, ਜਾਮ ਇੰਨਾ ਤਾ। ਲਓ ਜੀ, ਹੈਂ? ਸ਼ੈਂਪੂ? ਹਾਂ ਲੈ। ਮਾਮੇ ਮੂੰਹ ਤੇ ਫੜ ਇਹਨੂੰ ਮਾੜੀ ਜਿਹੀ। ਕਿਹਨੂੰ? ਤੋਜੀ ਨੂੰ? ਕੋਈ ਨਾ, ਮੈਂ ਆਪੇ ਕਰ ਲੈਣਾ, ਹਾਲੇ ਤਾਂ ਅੱਧਾ ਘੰਟਾ ਲੱਗਣਾ ਉਹਨੂੰ। ਮਾੜੀ ਜਿਹੀ ਘੋੜੀ ਫੜ ਲਾ। ਤੇ ਇਹ ਆਪਣੀ ਬਾਣੀ ਫਿਰਦੀ ਆ, ਇਹ ਆਪਣੀ ਅੰਬੋ ਖੜੀ ਆ, ਇਹ ਆਪਣੀ ਨੂਰੀ ਲਿਬੜੀ ਹੋਈ ਆ, ਇਹਨੂੰ ਫੇਰ ਨਹਲਾਵਾਂਗੇ। ਇਹ ਆਪਣਾ ਨਿਰਭੈ ਸਿੰਘ ਘੋੜੀਆਂ ਨਹਲਾ ਦੀਆਂ, ਆਪ ਨਹੀਂ ਨਹਾਉਂਦਾ ਇਹ। ਲਓ ਵੀ ਪੂੰਛ ਵੀ ਇੰਨਾ ਗੰਦ ਨਿਕਲਾ, ਦੇਖੋ ਲੈ, ਇੰਨੀ ਮਿੱਟੀ ਨਿਕਲੀ ਆ ਪੂੰਛ ਚੋਂ ਲੈ, ਕਿਉਂਕਿ ਸੂਣ ਵਾਲੀ ਕਰਕੇ ਨਹਲਾਈ ਨਹੀਂ ਤੇ ਨਾ ਆਪਾਂ ਨੇ।
ਪਾਣੀ ਪਾ ਕੇ ਦੁਬਾਰੇ ਫੇਰ ਲਾ।
ਚਲੋ ਆਏ ਆ, ਵਧੀਆ ਐਨ ਓਕੇ ਹੋ ਗਿਆ ਕੰਮ। ਦੇਖ ਦੇਖ ਕਹਿ ਕਿੰਨਾ ਉਹ ਨਿਕਲਿਆ ਲੈ, ਕਿਉਂਕਿ ਸੂਣ ਵਾਲੀ ਕਰਕੇ ਪਹਿਲਾਂ ਹਵਾ ਚਲੀ ਗਈ ਆ ਹਨਾ। ਹੁਣ ਠੀਕ ਆ, ਓਕੇ ਆ ਕੰਮ। ਰੰਗ ਕਿੰਨਾ ਸੋਹਣਾ ਹੋ ਗਿਆ, ਗੂੜ੍ਹਾ ਗੂੜ੍ਹਾ।
ਨਾਲੇ ਹੋਰ ਆ, ਜਿਹੜੀ ਹਵਾ ਚੱਲਦੀ ਇਹਦੇ ਨਾਲ ਗਰਦਾ ਪੈ ਜਾਂਦਾ ਉਹ ਦੂਰ।
ਹਾਂ। ਨਹਾ ਧੋ ਲਏ, ਹੁਣ ਲੈ ਕੇ ਆਈਏ ਬਸ਼ੇਰਾ ਆਪਾਂ ਤੇ ਤੁਹਾਨੂੰ ਦਿਖਾਵਾਂਗੇ, ਐਨ ਚੰਗੀ ਤਰ੍ਹਾਂ ਦੱਸਾਂਗੇ ਕਿਆ ਲਾਈਨ ਹੈ, ਕਿਆ ਚੀਜ਼ ਹੈ। ਚੱਲਦੇ ਆਂ, Trailer ਪਾ ਲਿਆ ਅੱਜ, ਅਲਾਏ ਵੀ ਬਦਲਤੇ ਗੱਡੀ ਦੇ, ਹੁੱਕ ਵੀ ਕੱਸਤੀ ਲੈ ਗੱਡੀ ਨੂੰ। Trailer ਪਾ ਲਿਆ, ਚੱਲਦੇ ਆਂ ਹੁਣ ਆਪਾਂ, ਠੀਕ ਆ। ਓਕੇ ਆ ਰਿਪੋਰਟਾਂ, ਉੱਥੇ ਜਾਨਵਰ ਦੇਖਦੇ ਆਂ ਬਾਕੀ ਨਾਲੇ। ਪਹੁੰਚ ਗਏ ਆ ਵੀ ਮਿੱਤਰੋ। ਓਕੇ ਆ ਰਿਪੋਰਟਾਂ।
Jeeta stud farm YouTube channel.
YouTube channel ਹੈ। ਆ ਕਿਹਾ ਨੂਰੇ ਦਾ ਹੈ, ਆ ਸ਼ਕਤੀਮਾਨ ਦੀ। ਇਹ ਹੈਗਾ ਆ ਬਸ਼ੇਰਾ ਉਹਦਾ, ਆ ਘੋੜੇ ਦਾ, ਦੇਵ ਗੁਰੂ ਦਾ। ਦੇਖੋ।
ਕਰੰਟ ਪੂਰਾ ਓਏ। ਨਾਲੇ ਛੋਟਾ ਉਹ ਆ ਬੜਾ ਹੈ। ਇਹ ਦੇਵ ਗੁਰੂ ਤੋਂ ਜੀ, ਤੋਂ ਜੀ ਹੁਣ ਦੇਵ ਗੁਰੂ ਆਪਣੇ ਵਾਲੇ ਨਾਲ ਲਾਉਣਾ ਹੁਣ ਇਹਦਾ ਮੈਚ।
ਬਾਈ, ਆ ਫੜ, ਆ ਫੜ।
ਕੀ ਹੋ ਗਿਆ?
ਘੋੜਾ ਇੱਧਰ ਖਿੱਚ ਲੈ ਪਰਲੇ ਪਾਸੇ ਯਾਰ।
ਓਏ ਹਟ ਜਾ, ਹਟ ਜਾ, ਹਟ ਜਾ ਪੁੱਤ, ਸ਼ਾਬਾਸ਼।
ਬਾਈ, ਉਧਰ ਦੇ ਲੋ, ਉਧਰ।
ਘੋੜਾ ਕਿੱਧਰ? ਘੋੜਾ ਇੱਧਰ ਲਈ।
ਫੋਨ ਕਰਦੇ ਆ ਗੱਡੀ 'ਚ ਬਹਿ ਕੇ ਫਿਰ। ਆ ਜਾ, ਕਰ ਲਾ ਉਰੇ ਨੂੰ।
ਠੀਕ ਆ ਜੀ, ਠੀਕ ਆ।
ਦੇਖ ਲੈ ਬਸ਼ੇਰਾ, ਦੇਖ ਨਿੱਕ ਨੁੱਕ ਦਿਖਾ।
ਨਾ ਦੇਖੋ।
ਇੱਥੋਂ ਹੋਣਾ ਵੀਡੀਓ।
ਇੱਧਰ ਆ ਕੇ ਦਿਖਾ। ਯਾਰ, ਪਿੱਛੇ ਨੂੰ ਹੀ ਪਾੜੀ ਜਾਣਾ।
ਮੁੰਗਾ ਲਾ ਦੇ। ਬੋਲੋ, ਮੁੰਗਾ ਲੱਗੂਗਾ ਵੀਰੇ, ਮੁੰਗਾ ਲੱਗੂਗਾ ਨਹੀਂ।
ਹੁਣ ਸਿੱਧਾ ਜਾਣ ਦੀ।
ਚੱਲ।
ਓਏ ਮਿੱਤਰੋ, ਖਿੱਚਤੀ ਆ ਗੱਡੀ ਤੇ ਬੈਟਰੀ ਇਹ ਘੱਟ ਬਿਲਕੁਲ ਏ। ਹੁਣ ਸਿੱਧਾ ਘਰ ਜਾ ਕੇ ਮਿਲਾਂਗੇ ਤੁਹਾਨੂੰ, ਠੀਕ ਹੈ। ਲੋ ਜੀ ਮਿੱਤਰੋ, ਰਾਤ ਹੋ ਗਏ ਲੇਟ ਆਪਾਂ ਤੇ ਆਹ ਖੜਾ ਆਪਣਾ ਦੇਵ ਰੂਪ। ਇਹ ਵਿਚਾਰਾ ਥੱਕ ਗਿਆ ਕਿਉਂਕਿ ਉੱਥੇ ਵੀ ਬਹੁਤ ਔਖਾ ਚੜ੍ਹਿਆ Trailer 'ਚ। ਹੁਣ ਇਹਦੀ ਮਾਲਿਸ਼ ਮੂਲਿਸ਼ ਕਰਦੇ ਆ, ਖਰਖਰਾ ਫੇਰਦੇ ਆ, ਕਰਦੇ ਆ ਇਹਨੂੰ ਓਕੇ। ਉੱਥੇ ਥੋੜ੍ਹਾ ਜਿਹਾ ਅਗਰੈਸ਼ਨ ਜ਼ਿਆਦਾ ਦਿਖਾਉਣ ਤਾਂ ਇੱਥੇ ਸਾਊ ਹੈ ਯਾਰ, ਬਹੁਤ ਸਾਊ ਹੈ ਨਾ ਬਾਊ, ਬਹੁਤ ਸਾਊ ਹੈ। ਦੇਖੋ, ਧੁੱਪ 'ਚ ਸੌਂਦਾ ਬਹੁਤ ਆ ਇਹ। ਦੇਵ, ਦੇਵ, ਓਕੇ, ਓਕੇ। ਤੇ ਚਲੋ ਇਹਦੀ ਕਰਦੇ ਆ ਮਾਲਿਸ਼, ਖਰਖਰਾ ਖੁਰਖਰਾ ਫੇਰ ਕੇ ਕਰਦੇ ਆ ਸਾਫ਼, ਫਿਰ ਛੋਟੇ ਖੁੱਡੇ ਵਾਲੇ ਕਬੂਤਰ ਖੋਲ੍ਹਦੇ ਆ ਨਾਲੇ। ਦੇਵ ਰੂਪ ਦੇ ਚੱਲ ਪਿਆ ਖਰਖਰਾ। ਹਲੇ ਥੋੜ੍ਹਾ ਜਿਹਾ ਕਾਣਤ ਮੰਨਦਾ, ਕਿਉਂਕਿ ਸਾਂਭ ਸੂੰਭ ਤੁਹਾਨੂੰ ਪਤਾ ਹੀ ਹੈ, ਵੱਡੇ ਫਾਰਮਾਂ 'ਚ ਸਾਂਭ ਘੱਟ ਹੁੰਦੀ ਹੈ। ਆਏ ਹਾਏ ਸਾਹਿਬ ਜੀ, ਓ ਸਾਹਿਬ ਜੀ। ਅੰਬਰ ਦੇਖੋ, ਅੰਬਰ ਦੀ ਗਰਦਨ ਐ ਖੁਰਲੀ ਤੱਕ ਵੀ ਪਹੁੰਚਣ ਲੱਗ ਗਈ ਹੁਣ। ਹਾਂ, ਲੈ, ਲੈ, ਕਰਦਾ, ਕਰਦਾ ਕੋਲ ਨੂੰ, ਖਾ ਲਾ, ਖਾ ਲਾ, ਖਾ ਲਾ, ਮੂੰਗਫਲੀ ਖਾ ਲਾ। ਤੇ ਮੈਂ ਇਹਨਾਂ ਨੂੰ ਖੋਲ੍ਹ ਏ ਦਿੰਦਾ ਵਿਚਾਰੇ। ਆ ਜਾਓ, ਆ ਜਾਓ ਭਾਈ ਸਾਹਿਬ, ਆ ਜਾਓ, ਆ ਜਾਓ। ਆਹ ਬੱਚਾ ਦੇਖ ਲਓ ਕਿੱਡਾ ਹੋ ਗਿਆ। ਇੱਥੇ ਹੀ ਆਪਾਂ ਵਿਹੜੇ 'ਚ ਲਾਵਾਂਗੇ ਇਹਨੂੰ, ਰੱਬ ਸੁੱਖ ਰੱਖੇ, ਉਰੇ ਲੱਗ ਜਵੇ, ਨਜ਼ਾਰੇ ਪੂਰੇ ਆਉਣਗੇ। ਬੱਚਾ ਬਹੁਤ ਚੰਗਾ ਇਹ। ਇੱਕਣੇ ਖੁੱਲ੍ਹਾ ਕਬੂਤਰਾਂ ਨਾਲ ਕੱਢ ਲੈਂਦੇ ਆ ਤਾਂ ਕਿ ਇੱਕਣੇ ਗਿੱਝ ਜੂਗਾ।
ਤੇ ਖੜਦਾ ਬਾਊ ਹੁਣ? ਬਸ ਠੀਕ ਹੈ, ਠੀਕ ਹੈ। ਚਲੋ ਬਾਈ, ਮੈਂ ਇਹਨਾਂ ਨੂੰ ਦਾਣੇ ਦੂਣੇ ਪਾਵਾਂ, ਬਲੌਗ ਦੀ ਐਂਡਿੰਗ ਵੀ ਕਰਨੇ ਵਾਲੀ ਆ। ਐਂ ਤਾਂ 1-2 ਮਿੰਟ ਦਿਖਾਉਣਾ। ਉਹ ਨੂਰੀ ਦੇਖੋ, ਨੂਰੀ, ਨੂਰੀ ਉਹ ਫਿਰਦੀ ਅੰਬਰ ਵਾਲੇ ਕਮਰੇ 'ਚ। ਓਏ ਮਿੱਤਰੋ, ਸਾਰਾ ਕੰਮ ਡਨ ਹੈ, ਸ਼ਾਮ ਹੋਣ ਨੂੰ ਤਿਆਰ ਹੈ। ਦੇਵ ਨੂੰ ਛੱਡਿਆ ਹੋਇਆ ਹੈ ਖੁੱਲ੍ਹਾ, ਬਹੁਤ ਚਾਂਭ ਲਿਆ ਬਾਈ ਖੁੱਲ੍ਹਾ, ਕਿਉਂਕਿ ਰੇਤਾ ਮਸਾਂ ਮਿਲਿਆ ਹੋਣਾ ਇਹਨੂੰ। ਤੇ ਚਲੋ, ਕਮੈਂਟ ਬੋਲ ਕੇ ਬਲੌਗ ਦੀ ਐਂਡਿੰਗ ਕਰੀਏ ਆਪਾਂ, ਤੇ ਉਹ ਤੋਂ ਬਾਅਦ ਫਿਰ ਬਲੌਗ ਪਾਉਣਾ ਵੀ ਆ। ਨਲਾਇਕ ਯੂਟਿਊਬਰ ਜੱਸਾ, ਸਾਗਰ ਲਵਾਣਾ, ਜਸਵੀਰ ਸਿੰਘ, thank you ਵੀਰੇ। ਜਸਵੀਰ, ਹੈਲੋ ਬਾਈ, ਹਾਂਜੀ, ਕੀ ਹਾਲ ਹੈ ਵੀਰੇ? ਸਾਗਰ ਲਵਾਣਾ, ਸਾਗਰ ਲਵਾਣਾ, ਧੰਨਵਾਦ ਵੀਰੇ। ਕਾਰਟੂਨ ਫਨੀ ਵੀਡੀਓ, ਸ਼ਾਨਦਾਰ ਬਸ਼ੇਰਾ, thank you ਵੀਰੇ। ਜਸ਼ਨ ਗੁੱਜਰ, ਇੱਕ ਨੰਬਰ ਬੱਚਾ ਹੈ ਬਾਈ, thank you ਵੀਰੇ। ਮਨਜੀਤ ਵੀਰਾ USA ਤੋਂ, thank you ਵੀਰੇ। ਸੁਰਿੰਦਰ ਸਿੰਘ ਬਿੱਟੂ, ਜ਼ਬਰਦਸਤ ਬਸ਼ੇਰਾ, ਬਾਡੀ ਪ੍ਰਿੰਟ ਬਹੁਤ ਵਧੀਆ ਬ੍ਰਦਰ, thank you ਵੀਰੇ, thank you. Maninder Brar, horse ring on motor. ਹਾਂ ਹਾਂ ਵੀਰੇ, ਮੋਟਰ ਤੇ ਰਿੰਗ ਬਣਾਵਾਂਗੇ ਹੁਣ, ਕਣਕ ਵੱਢੀ ਜਾਵੇ। ਹਰਸ਼ ਪੰਧੇਰ, ਚੰਗਾ ਬੱਚਾ ਬਾਈ, ਹੁਣ ਮਿਹਨਤ ਕਰੋ ਸਮਾਰ ਕੇ। ਹਾਂਜੀ ਹਾਂ ਵੀਰੇ, ਤਾਂ ਹੀ ਆਪਾਂ ਰੈਡੀ ਕਰ ਰਹੇ ਹਾਂ ਜੀ ਹੁਣ। ਹਰਸ਼ਦੀਪ ਸਿੰਘ ਵੀਰੇ, ਮੋਟਰ ਵਾਲੇ ਖੁੱਡੇ 'ਚ ਕਬੂਤਰ ਕਦ ਛੱਡਣੇ ਆ? ਵੀਰੇ ਛੱਡਾਂਗੇ ਯਾਰ, ਹਲੇ ਸੈਟਿੰਗ ਜਿਹੀ ਓ ਨਹੀਂ ਆ ਰਹੀ। ਇੱਥੋਂ ਲੈ ਕੇ ਜਾਣੇ ਆ ਕੁਛ ਕੁ ਕਬੂਤਰ। ਸਾਗਰ ਲਵਾਣਾ, ਸਾਗਰ ਲਵਾਣਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਜਗਰਾਜ ਸਿੰਘ, nice brother, thank you ਵੀਰੇ। ਸਾਗਰ ਲਵਾਣਾ, ਧੰਨਵਾਦ ਵੀਰੇ। ਅਰਪਣ ਟਵਾਣਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੀ ਵੀਡੀਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੀ ਵੀਡੀਓ 'ਚ।